ਅਠਾਈ ਹਜ਼ਾਰ ਤੋਂ ਜ਼ਿਆਦਾ ਜਿਹੜੇ ਕਨੇਡਾ ਗਏ ਹੋਏ ਪੰਜਾਬੀ ਨੇ, ਉਹਨਾਂ ਨੂੰ ਡਿਪੋਰਟ ਜਿਹੜਾ ਕੀਤਾ ਜਾ ਰਿਹਾ।
ਫਰੋਡ ਨਕਲੀ ਆਫਰ ਲੈਟਰਾਂ ਨਾਲ ਬੱਚਿਆਂ ਨੂੰ ਮੰਗਾ ਕੇ, ਨਕਲੀ ਫੀ ਰਿਸਿਪਟਾਂ ਲਾ ਲਾ ਕੇ, ਇਹਨਾਂ ਨੂੰ ਜਿਨ੍ਹਾਂ ਬੱਚਿਆਂ ਨੂੰ ਫਰੋਡ ਡਾਕੂਮੈਂਟ ਲਾ ਲਾ ਕੇ ਵੀਜ਼ੇ ਲਵਾਏ ਆ। ਪੰਜਾਬ 'ਚ ਹੁਣ ਕਈ ਲੋਕੀ ਹੁੰਦੇ ਆ ਜਿਵੇਂ ਉਹ ਨਕਲੀ ਐਮਬੈਸੀ ਫੀਸਾਂ, ਨਕਲੀ ਫੀ ਰਿਸਿਪਟਾਂ ਲਾ ਕੇ ਫਾਈਲਾਂ ਲਾ ਰਹੀਆਂ, ਕਿਉਂਕਿ ਹੁਣ ਐਮਬੈਸੀ ਗਿਆ, ਪਹਿਲਾਂ ਐਮਬੈਸੀਆਂ ਫੀ ਰਿਸਿਪਟਾਂ ਨਹੀਂ ਚੈੱਕ ਕਰਦੇ ਸੀ। ਏਜੰਟ ਕਿਆ ਕਰਦੇ ਆ, ਕਿਸੇ ਕਾਲਜ ਦੀ ਆਫਰ ਲੈਟਰ ਮੰਗਾ ਲੈਂਦੀਆਂ, ਉਸ ਤੋਂ ਬਾਅਦ ਕਾਲਜ ਫੀਸ ਨਹੀਂ ਜਮ੍ਹਾਂ ਕਰਾਉਂਦੇ, ਨਾ ਸਟੂਡੈਂਟ ਕਰਾਉਂਦਾ। ਕ੍ਰੋਸ ਚੈੱਕ ਕੀਤਾ, ਜਲੰਧਰ ਦਾ ਹੁਣ ਬੱਚਾ ਸੀਗਾ ਪਿੱਛੇ, ਮੈਨੂੰ ਪਿਛਲੇ ਹਫਤੇ ਮਿਲ ਕੇ ਗਿਆ, ਕੋਈ ਐਮਬੈਸੀ ਇਮੀਗ੍ਰੇਸ਼ਨ ਦਾ ਨਾਮ ਭੁੱਲ ਗਿਆ ਕੰਪਨੀ ਦਾ ਮੈਂ। ਉਹਨਾਂ ਨੇ ਜਦ ਅਸੀਂ ਫਾਈਲ ਅੰਦਰੋਂ ਚੈੱਕ ਕਰਾਈ ਕਢਾਈ ਤਾਂ ਐਮਬੈਸੀ ਨੇ ਕਲੀਅਰ ਲਿਖਿਆ ਉਹਦੇ ਕੇਸ ਨੋਟਸ 'ਚ, ਉਹਦੀ ਫਾਈਲ 'ਚ, ਕਿ ਉਸ ਬੱਚੇ ਨੇ ਫੀਸ ਰਿਸਿਪਟ ਹੀ ਨਹੀਂ ਜਮ੍ਹਾਂ ਕਰਾਈ ਤੇ ਨਕਲੀ ਫੀਸ ਤੇ ਐਮਬੈਸੀ ਦੀ ਰਿਸਿਪਟ ਹੀ ਨਕਲੀ ਲਾ ਕੇ ਫਾਈਲ ਲੋਚ
ਦੇ ਵਿੱਚ ਜਾ ਰਹੇ ਨੇ। ਔਰ ਵੱਡਾ ਕਾਰਨ ਇਹ ਵੀ ਦੱਸਿਆ ਗਿਆ ਕਿ ਜਿਹੜੇ ਸਟੂਡੈਂਟਸ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਜਿਨ੍ਹਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਕਹਿ ਰਹੇ ਕਿ ਅ, ਸਭ ਤੋਂ ਜ਼ਿਆਦਾ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ। ਅਠਾਈ ਹਜ਼ਾਰ ਹਜੇ ਤੱਕ ਅਠਾਈ ਹਜ਼ਾਰ ਇੱਕ ਸੌ ਪੰਤਾਲੀ ਕੇਸ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਂਕੜੇ ਕਿੰਨੇ ਵੱਧ ਸਕਦੇ?
ਇਹ ਤਾਂ ਜੀ ਦੇਖੋ, ਇਹ ਆਂਕੜਾ ਪੰਜਾਹ ਹਜ਼ਾਰ ਤੋਂ ਉੱਤੇ ਜਾਣ ਦੀ ਉਮੀਦ ਹੈ, ਕਿਉਂਕਿ ਲੱਖ ਤੱਕ ਵੀ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਗੱਲ ਕਰਾਂਗੇ ਇਸ ਸਮੇਂ ਦੀ ਵੱਡੀ ਖਬਰ ਦੀ। ਵੱਡੀ ਖਬਰ ਕਨੇਡਾ ਤੋਂ ਸਾਹਮਣੇ ਆ ਰਹੀ ਹੈ। ਦ- ਦੱਸਿਆ ਜਾ ਰਿਹਾ ਕਿ ਅਠਾਈ ਹਜ਼ਾਰ ਤੋਂ ਜ਼ਿਆਦਾ ਜਿਹੜੇ ਲੋਕ ਨੇ ਕਨੇਡਾ ਗਏ ਹੋਏ ਨੇ, ਉਹਨਾਂ ਨੂੰ ਹੁਣ ਜਲਦੀ ਡਿਪੋਰਟ ਜਿਹੜਾ ਹੈ ਕਰਨ ਦੀ ਤਿਆਰੀ ਜਿਹੜੀ ਹੈ ਕਨੇਡਾ ਵੱਲੋਂ ਕੀਤੀ ਗਈ ਹੈ। ਔਰ ਦੱਸਿਆ ਜਾ ਰਿਹਾ ਕਿ ਲਿਸਟ ਵੀ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਅਠਾਈ ਹਜ਼ਾਰ ਇੱਕ ਸੌ ਪੰਤਾਲੀ ਲੋਕਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਇਮੀਗ੍ਰੇਸ਼ਨ ਐਕਸਪਰਟ ਸਾਡੇ ਨਾਲ ਨੇ ਤਰੁਣ ਜੀ, ਗੱਲ ਕਰ ਲੈਂਦੇ ਹਾਂ। ਤਰੁਣ ਜੀ, ਇਸ ਸਮੇਂ ਦੀ ਵੱਡੀ ਖਬਰ ਇਹੀ ਆ ਰਹੀ ਹੈ ਕਿ ਅ, ਅਠਾਈ ਹਜ਼ਾਰ ਤੋਂ ਜ਼ਿਆਦਾ ਜਿਹੜੇ ਕਨੇਡਾ ਗਏ ਹੋਏ ਪੰਜਾਬੀ ਨੇ, ਉਹਨਾਂ ਨੂੰ ਡਿਪੋਰਟ ਜਿਹੜਾ ਕੀਤਾ ਜਾ ਰਿਹਾ ਔਰ ਪੰਜਾਬੀਆਂ ਦੇ ਨਾਲ ਨਾਲ ਜਿਹੜੇ ਵੀ ਇੰਡੀਅਨਸ।
ਬਿਲਕੁਲ ਸਹੀ ਗੱਲ ਹੈ ਜੀ, ਇਹ ਅ, ਅਠਾਈ ਹਜ਼ਾਰ ਹੈ, ਅਠਾਈ ਹਜ਼ਾਰ ਤੋਂ ਵੱਧ ਵੀ ਸਕਦੀ ਹੈ ਫਿਗਰ, ਕਿਉਂਕਿ ਇਹ ਹੁਣ ਜਿਹੜੀ ਐਮਬੈਸੀ ਹੈ, ਇਮੀਗ੍ਰੇਸ਼ਨ ਹੈ, ਕਿਉਂਕਿ ਜਿੰਨਾ ਕੁ ਪਿਛਲੇ ਪੰਜ ਸਾਲਾਂ ਤੋਂ ਲੋਕਾਂ ਨੇ ਬੜਾ ਫਰੋਡ ਕੀਤਾ ਹੈ। ਕਈ ਪਿੰਡਾਂ 'ਚ ਅੱਜ ਕੱਲ੍ਹ ਚਲੇ ਜਾਓ, ਪੰਜਾਬ ਕਿਆ ਹਰਿਆਣਾ ਕਿਆ, ਕਈ ਜਗ੍ਹਾ ਤੇ ਲੋਕਾਂ ਨੇ ਫਰੋਡ ਫਰੋਡ ਨਕਲੀ ਆਫਰ ਲੈਟਰਾਂ ਨਾਲ ਬੱਚਿਆਂ ਨੂੰ ਮੰਗਾ ਕੇ, ਨਕਲੀ ਫੀ ਰਿਸਿਪਟਾਂ ਲਾ ਲਾ ਕੇ, ਇਹਨਾਂ ਨੂੰ ਜਿਨ੍ਹਾਂ ਬੱਚਿਆਂ ਨੂੰ ਫਰੋਡ ਡਾਕੂਮੈਂਟ ਲਾ ਲਾ ਕੇ ਵੀਜ਼ੇ ਲਵਾਏ ਆ, ਉੱਥੇ ਲਾਏ ਆ। ਹੁਣ ਜਦੋਂ ਵਰਕ ਪਰਮਿਟ ਅਪਲਾਈ ਕਰਦੇ ਆ ਜਾਂ ਕੋਈ ਹੋਰ ਡਾਕੂਮੈਂਟ ਅਪਲਾਈ ਕਰਦੇ ਆ, ਤਦ ਇਮੀਗ੍ਰੇਸ਼ਨ ਦੁਬਾਰਾ ਕ੍ਰੋਸ ਚੈੱਕ ਕਰਦੀ ਹੈ ਡਾਕੂਮੈਂਟਸ ਨੂੰ, ਤਦ ਉਹ ਡਾਕੂਮੈਂਟ ਫਰੋਡਲੈਂਟ ਨਿਕਲਦੇ ਆ। ਉਹ ਹੁਣ ਇਮੀਗ੍ਰੇਸ਼ਨ ਨੇ ਥੋੜਾ ਸ਼ਿਕੰਜਾ ਜ਼ਰੂਰ ਟਾਈਟ ਕੀਤਾ ਹੈ, ਤਾਂ ਉਹ ਦੇਖ ਰਹੇ ਆ, ਉਹ ਚੈੱਕ ਕਰਦੇ ਆ ਕਿ ਜਿਹੜੇ ਬੱਚੇ ਉੱਥੇ ਪਹੁੰਚ ਗਏ ਆ ਪਰ ਫਰੋਡ ਡਾਕੂਮੈਂਟ ਨਾਲ ਪਹੁੰਚੇ ਆ, ਜਾਂ ਕੋਈ ਵੀ ਕਾਗਜ਼ ਪੱਤਰ ਉਹਨਾਂ ਨੇ ਮਿਸਪ੍ਰੈਜ਼ੈਂਟੇਸ਼ਨ ਕੀਤੀ ਹੈ ਐਮਬੈਸੀ ਨੂੰ, ਤਾਂ ਉਹ ਬੱਚੇ ਜ਼ਰੂਰ ਡਿਪੋਰਟ ਹੋ ਸਕਦੇ ਆ ਤੇ ਹੋਣਗੇ ਵੀ ਅੱਗੇ ਅੱਗੇ।
ਤੁ- ਤੁਸੀਂ ਕਿਹੜੇ ਕਿਹੜੇ ਕੇਸ ਦੇਖੇ ਇੱਧਰ ਦੇ, ਖਾਸ ਕਰ ਪੰਜਾਬ ਦੇ? ਪੰਜਾਬ ਦੇ ਵਿੱਚ ਲੋਕਾਂ ਨਾਲ ਕਿਸ ਤਰ੍ਹਾਂ ਨਾਲ ਠੱਗੀ ਹੋ ਰਹੀ ਹੈ?
ਪੰਜਾਬ 'ਚ ਹੁਣ ਕਈ ਲੋਕੀ ਹੁੰਦੇ ਆ ਜਿਵੇਂ ਉਹ ਨਕਲੀ ਐਮਬੈਸੀ ਫੀਸਾਂ, ਨਕਲੀ ਫੀ ਰਿਸਿਪਟਾਂ ਲਾ ਕੇ ਫਾਈਲਾਂ ਲਾ ਰਹੀਆਂ, ਕਿਉਂਕਿ ਹੁਣ ਐਮਬੈਸੀ ਗਿਆ, ਪਹਿਲਾਂ ਐਮਬੈਸੀਆਂ ਫੀ ਰਿਸਿਪਟਾਂ ਨਹੀਂ ਚੈੱਕ ਕਰਦੇ ਸੀ। ਏਜੰਟ ਕਿਆ ਕਰਦੇ ਆ, ਕਿਸੇ ਕਾਲਜ ਦੀ ਆਫਰ ਲੈਟਰ ਮੰਗਾ ਲੈਂਦੀਆਂ, ਉਸ ਤੋਂ ਬਾਅਦ ਕਾਲਜ ਫੀਸ ਨਹੀਂ ਜਮ੍ਹਾਂ ਕਰਾਉਂਦੇ, ਨਾ ਸਟੂਡੈਂਟ ਕਰਾਉਂਦਾ। ਉਹਨੂੰ ਕਹਿ ਦਿੰਦੇ ਕਿ ਵੀ ਅਸੀਂ ਤੁਹਾਡੀ ਫੀਸ ਜਮ੍ਹਾਂ ਕਰਾਤੀ। ਪਰ ਉਸ- ਮੈਂ ਸਾਰੇ ਸਟੂਡੈਂਟਾਂ ਨੂੰ, ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਕਰਨਾ ਚਾਹੂੰਗਾ, ਤੁਸੀਂ ਕਾਲਜ 'ਚ ਜਾ ਕੇ ਚੈੱਕ ਕਰੋ ਕਿ ਵਾਕਈ ਉਹਨੇ ਫੀਸ ਜਮ੍ਹਾਂ ਕਰਾਈ ਹੈ, ਤੁਸੀਂ ਫੀਸ ਜਮ੍ਹਾਂ ਕਰਾਈ ਹੈ। ਉਹ ਨਾ ਕੋਈ ਫੀਸ ਜਮ੍ਹਾਂ ਕਰਾਉਂਦਾ, ਉਹ ਨਕਲੀ ਰਿਸਿਪਟ ਬਣਾ ਕੇ ਐਮਬੈਸੀ 'ਚ ਫਾਈਲ ਲਾ ਦਿੰਦਾ। ਸਾਡੇ ਕੋਲ ਇੱਦਾਂ ਦੇ ਬੱਚੇ ਆਏ ਆ ਜਿਹੜੇ ਬੈਨ ਹੋ ਗਏ ਆ, ਜਿਨ੍ਹਾਂ ਦੀ ਐਮਬੈਸੀ ਨੇ ਕ੍ਰੋਸ ਚੈੱਕ ਕੀਤਾ। ਜਲੰਧਰ ਦਾ ਹੁਣ ਬੱਚਾ ਸੀਗਾ ਪਿੱਛੇ, ਮੈਨੂੰ ਪਿਛਲੇ ਹਫਤੇ ਮਿਲ ਕੇ ਗਿਆ, ਕੋਈ ਐਮਬੈਸੀ ਇਮੀਗ੍ਰੇਸ਼ਨ ਦਾ ਨਾਮ ਭੁੱਲ ਗਿਆ ਕੰਪਨੀ ਦਾ ਮੈਂ।
ਉਹਨਾਂ ਨੇ ਜਦ ਅਸੀਂ ਫਾਈਲ ਅੰਦਰੋਂ ਚੈੱਕ ਕਰਾਈ ਕਢਾਈ, ਤਾਂ ਐਮਬੈਸੀ ਨੇ ਕਲੀਅਰ ਲਿਖਿਆ ਉਹਦੇ ਕੇਸ ਨੋਟਸ 'ਚ, ਉਹਦੀ ਫਾਈਲ 'ਚ, ਕਿ ਉਸ ਬੱਚੇ ਨੇ ਫੀਸ ਰਿਸਿਪਟ ਹੀ ਨਹੀਂ ਜਮ੍ਹਾਂ ਕਰਾਈ ਤੇ ਨਕਲੀ ਫੀਸ ਤੇ ਐਮਬੈਸੀ ਦੀ ਰਿਸਿਪਟ ਹੀ ਨਕਲੀ ਲਾ ਕੇ ਫਾਈਲ ਲੌਜ ਕੀਤੀ ਗਈ ਹੈ। ਤਾਂ ਐਜ ਹਾਂ।
ਲੋਕਾਂ ਨਾਲ ਕਿਸ ਤਰ੍ਹਾਂ ਖਿਲਵਾੜ ਹੋ ਰਿਹਾ? ਅਗਰ ਅੱਜ ਕੱਲ੍ਹ ਆંકੜੇ ਦੀ ਗੱਲ ਕੀਤੀ ਜਾਵੇ ਤਾਂ ਸੋਲਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਦੇ ਨੌਜਵਾਨ ਜਿਹੜੇ ਨੇ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਔਰ ਵੱਡਾ ਕਾਰਨ ਇਹ ਵੀ ਦੱਸਿਆ ਗਿਆ ਕਿ ਜਿਹੜੇ ਸਟੂਡੈਂਟਸ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਜਿਨ੍ਹਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਕਹਿ ਰਹੇ ਕਿ ਅ, ਸਭ ਤੋਂ ਜ਼ਿਆਦਾ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ। ਇਸ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਔਰ ਫਰੋਡ ਤੋਂ ਹੋਣ ਤੋਂ ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਦੇਖੋ ਜੀ, ਕਿਸੇ ਦਾ ਵੀ ਸੁਪਨਾ ਹੁੰਦਾ ਹੈ, ਕੋਈ ਹਰ ਕੋਈ ਬਾਹਰ ਵਿਦੇਸ਼ ਜਾਣਾ ਚਾਹੁੰਦਾ ਹੈ ਤਰੱਕੀ ਕਰਨ ਵਾਸਤੇ, ਗਰੋ ਕਰਨ ਵਾਸਤੇ, ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ। ਹੁਣ ਜਦ ਕਿਸੇ ਦਾ ਵੀਜ਼ਾ ਰਿਫਿਊਜ਼ ਹੁੰਦਾ ਹੈ ਤਾਂ ਉਹਦਾ ਉਹਨੂੰ ਦਿਖਦਾ ਮੇਰਾ ਸੁਪਨਾ, ਮੇਰੀ ਲਾਈਫ, ਮੇਰੀ ਜ਼ਿੰਦਗੀ ਖਤਮ ਹੁੰਦੀ ਨਜ਼ਰ ਆਉਂਦੀ ਹੈ। ਤਾਂ ਕੋਈ ਵੀ ਹੋਏ, ਚਾਹੇ ਮੈਂ ਹੋਵਾਂ ਜਾਂ ਕੋਈ ਹੋਏ, ਉਹਦਾ ਉਹਨੂੰ ਇੱਕ ਵਾਰ ਡਿਪਰੈਸ਼ਨ ਜਾਂ ਉਹਨੂੰ ਕਾਫੀ ਕੁਝ ਚੀਜ਼ਾਂ ਦਾ ਸਾਹਮਣਾ ਕਰ ਸਕਦਾ ਅ, ਅ, ਪੈ ਸਕਦਾ ਹੈ। ਪਰ ਇਹ ਮੈਂ ਸਾਰੇ ਲੋਕਾਂ ਨੂੰ, ਪੰਜਾਬ ਨੂੰ, ਜਿਹੜੇ ਆਪਣੇ ਪੂਰੇ ਇੰਡੀਆ ਦੇ, ਹਿੰਦੁਸਤਾਨ ਦੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਜਾਗਰੂਕ ਕਰਨਾ ਚਾਹੂੰਗਾ ਕਿ ਆਪਣੇ ਕਦੇ ਵੀ ਕਿਸੇ ਵੀ ਏਜੰਟ ਤੋਂ ਫਾਈਲ ਲਵਾਉਣੀ ਹੈ, ਪਹਿਲਾਂ ਉਹਦੇ ਬਾਰੇ ਚੈੱਕ ਕਰਾਓ, ਚਾਹੇ ਰਿਵਿਊਜ਼ ਚੈੱਕ ਕਰਾਓ, ਚਾਹੇ ਫੀਡਬੈਕ ਚੈੱਕ ਕਰਾਓ, ਚਾਹੇ ਪੁਲਿਸ ਸਟੇਸ਼ਨ ਜਾ ਕੇ ਚੈੱਕ ਕਰਾਓ, ਤੇ ਹਰ ਫਾਈਲ ਦੀ ਆਪਣੀ ਲੋਗਇਨ ਡਿਟੇਲਸ ਜ਼ਰੂਰ ਆਪਣੇ ਕੋਲ ਰੱਖੋ। ਤੁਹਾਡਾ ਹੱਕ ਹੈ ਇਸ ਚੀਜ਼ ਦਾ, ਇਮੀਗ੍ਰੇਸ਼ਨ ਐਮਬੈਸੀ ਕਹਿੰਦੀ ਹੈ ਤੁਸੀਂ ਕਿਸੇ ਕੰਸਲਟੈਂਟ ਕੋਲ ਜਾ ਰਹੇ ਹੋ, ਪਰ ਤੁਹਾਡਾ ਹੱਕ ਹੈ ਕਿ ਤੁਹਾਡੀ ਫਾਈਲ 'ਚ ਕੀ ਲੋਜ ਹੋ ਰਿਹਾ, ਕਿਹੜੇ ਡਾਕੂਮੈਂਟ ਲੱਗ ਰਹੇ, ਉਹ ਡਾਕੂਮੈਂਟ ਤੁਸੀਂ ਆਪ ਚੈੱਕ ਕਰੋ ਕਿ ਵਾਕਈ ਉਹ ਡਾਕੂਮੈਂਟ ਕ੍ਰੋਸ ਚੈੱਕ ਕਰੋ ਐਮਬੈਸੀ 'ਚ ਜਾਂ ਆਪਣੀ ਕਾਲਜ 'ਚ, ਜਿਵੇਂ ਨਕਲੀ ਰਿਸਿਪਟਾਂ ਲੱਗ ਰਹੀਆਂ, ਉਹ ਚੈੱਕ ਕਰੋ ਕਿ ਵਾਕਈ ਕਾਲਜ ਫੀਸਾਂ ਜਮ੍ਹਾਂ ਹੋਈਆਂ, ਕਿ ਤੁਸੀਂ ਫੀਸ ਜਮ੍ਹਾਂ ਕਰਾਈ ਹੈ ਔਰ ਉਹ ਡਾਕੂਮੈਂਟ ਸਹੀ ਲਾ ਰਿਹਾ। ਕੋਈ ਵੀ ਫਾਈਨੈਂਸ਼ੀਅਲ ਡਾਕੂਮੈਂਟਸ, ਹੁਣ ਨਕਲੀ ਫੰਡਾਂ ਦਾ ਬਹੁਤ ਜ਼ਿਆਦਾ ਚੱਲਿਆ ਹੋਇਆ ਇੱਥੇ ਪੂਰੇ ਪੰਜਾਬ ਹਰਿਆਣਾ 'ਚ, ਕਈ ਏਜੰਟ ਫੜੇ ਜਾਂਦੇ ਆ, ਕਈ ਬੈਂਕ ਵਾਲੇ ਫੜੇ ਜਾਂਦੇ ਆ, ਉਹ ਨਕਲੀ ਫੰਡ ਲਾ ਲਾ ਕੇ ਐਮਬੈਸੀ 'ਚ ਫਾਈਲਾਂ ਲਾ ਰਹੇ ਆ। ਹੁਣ ਐਮਬੈਸੀ ਗਿਆ, ਐਮਬੈਸੀ ਹੁਣ ਬਹੁਤ ਜ਼ਿਆਦਾ ਸਟ੍ਰਿਕਟ ਹੋ ਰਹੀ ਹੈ, ਹੁਣ ਕ੍ਰੋਸ ਚੈੱਕ ਕਰ ਰਹੀ ਹੈ। ਪਹਿਲਾਂ ਹੁੰਦਾ ਵੀ ਲੋਕੀ ਲਾ ਦਿੰਦੇ, ਸੌ ਫਾਈਲਾਂ ਲਾਈਆਂ, ਦਸ ਦਾ ਵੀਜ਼ਾ ਆ ਗਿਆ, ਸੱਤਰ ਦਾ ਰਿਫਿਊਜ਼ ਹੋ ਗਿਆ, ਉਹ ਦਸ 'ਚ ਪੈਸਾ ਕਮਾ ਲੈਂਦੇ ਸੀ। ਪਰ ਹੁਣ ਉਹ ਗੱਲਾਂ ਨਹੀਂ ਰਹਿਣੀਆਂ। ਹੁਣ ਐਮਬੈਸੀ ਇੱਕ ਇੱਕ ਫਾਈਲ ਨੂੰ, ਚਾਹੇ ਉਹ ਫਾਈਨੈਂਸ਼ੀਅਲ ਡਾਕੂਮੈਂਟ ਹੈ, ਚਾਹੇ ਉਹ ਫੀ ਰਿਸਿਪਟ ਹੈ, ਉਹਨਾਂ ਨੂੰ ਇੱਕ ਇੱਕ ਡਾਕੂਮੈਂਟ ਨੂੰ ਕ੍ਰੋਸ ਚੈੱਕ ਕਰ ਰਹੀ ਹੈ ਤੇ ਦੂਜੀ ਬ੍ਰਾਂਚੋਂ ਚੈੱਕ ਕਰਦੀ ਹੈ। ਕਈ ਲੋਕੀ ਬੈਂਕਾਂ 'ਚ ਸੈਟਿੰਗ ਕਰ ਲੈਂਦੇ ਕਿ ਸੱਤ ਫੇਜ਼ ਬ੍ਰਾਂਚ ਸੀ ਵੀ ਸਾਡੀ ਬਠਿੰਡਾ ਬ੍ਰਾਂਚ ਸੀ, ਉਹ ਬਠਿੰਡਾ ਨਹੀਂ, ਦੂਜੀ ਜੇ ਮੋਗਾ ਬ੍ਰਾਂਚ ਸੇਮ ਬੈਂਕ ਦੇ ਉੱਥੋਂ ਕ੍ਰੋਸ ਚੈੱਕ ਕਰਦੀ ਹੈ। ਤਾਂ ਨ- ਜਾਲੀ ਡਾਕੂਮੈਂਟ, ਮੇਰੀ ਸਾਰਿਆਂ ਤੋਂ ਦਰਖਾਸਤ ਹੈ ਕਿ ਕੋਈ ਵੀ ਸਟੂਡੈਂਟ, ਕੋਈ ਵੀ ਕਲਾਇੰਟ ਜਿਹੜਾ ਕੈਨੇਡਾ, ਇੰਗਲੈਂਡ ਜਾਣਾ ਚਾਹੁੰਦਾ ਹੈ ਜਾਂ ਕਿਤੇ ਵਿਦੇਸ਼ ਜਾਣਾ ਚਾਹੁੰਦਾ ਹੈ, ਕੋਈ ਵੀ ਡਾਕੂਮੈਂਟ ਨਕਲੀ ਨਾ ਲਾਓ। ਜੇ ਕੋਈ ਤੁਹਾਨੂੰ ਏਜੰਟ ਕਹਿ ਰਿਹਾ ਸਾਰੇ ਡਾਕੂਮੈਂਟ ਮੈਂ ਲਾਊਂਗਾ, ਉਹ ਡਾਕੂਮੈਂਟ ਨੂੰ ਕ੍ਰੋਸ ਚੈੱਕ ਕਰੋ ਤੇ ਆਪਣੀ ਇਮੀਗ੍ਰੇਸ਼ਨ ਦੇ ਜਿਹੜੀ ਤੁਹਾਡੀ ਫਾਈਲ ਆਨਲਾਈਨ ਲੱਗ ਰਹੀ ਹੈ, ਉਹਦੀ ਲੋਗਇਨ ਡਿਟੇਲਸ ਆਪਣੇ ਕੋਲ ਰੱਖੋ। ਉਸੇ ਏਜੰਟ ਤੋਂ ਫਾਈਲ ਲਵਾਓ ਜਿਹੜੇ ਲੋਗਇਨ ਡਿਟੇਲ ਤੁਹਾਨੂੰ ਦਿੰਦਾ ਹੈ। ਜੇ ਤੁਹਾਡੇ ਕੋਲ ਤੁਹਾਡਾ ਏਜੰਟ ਟਰਾਂਸਪੇਰੈਂਟ ਨਹੀਂ ਹੈ, ਉਸ ਤੋਂ ਫਾਈਲ ਨਾ ਲਵਾਓ। ਜੇ ਤੁਹਾਨੂੰ ਏਜੰਟ ਲੋਗਇਨ ਡਿਟੇਲ ਨਹੀਂ ਦੇ ਰਿਹਾ, ਇਹਦਾ ਮਤਲਬ ਹੈ ਉਹ ਜ਼ਰੂਰ ਕੋਈ ਨਾ ਕੋਈ ਫਰੋਡ ਕਰ ਰਿਹਾ।
ਅਠਾਈ ਹਜ਼ਾਰ ਹਜੇ ਤੱਕ ਅਠਾਈ ਹਜ਼ਾਰ ਇੱਕ ਸੌ ਪੰਤਾਲੀ ਕੇਸ ਸਾਹਮਣੇ ਆਏ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆંકੜੇ ਕਿੰਨੇ ਵੱਧ ਸਕਦੇ?
ਇਹ ਤਾਂ ਜੀ ਦੇਖੋ, ਇਹ ਆંਕੜਾ ਪੰਜਾਹ ਹਜ਼ਾਰ ਤੋਂ ਉੱਤੇ ਜਾਣ ਦੀ ਉਮੀਦ ਹੈ, ਕਿਉਂਕਿ ਲੱਖ ਤੱਕ ਵੀ ਜਾ ਸਕਦਾ, ਕਿਉਂਕਿ ਬਹੁਤ ਬੱਚੇ ਇਦਾਂ ਦੇ ਹੈ ਜਿਹੜੇ, ਮੈਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਕੈਨੇਡਾ ਗਿਆ ਸੀ, ਸਾਨੂੰ ਮੈਨੂੰ ਬੜੇ ਉੱਥੇ ਲੋਕੀ ਬੱਚੇ ਰੈਸਟੋਰੈਂਟ 'ਚ ਘੁੰਮਦੇ ਫਿਰਦੇ ਮਿਲੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਡਾਕੂਮੈਂਟ ਇਦਾਂ ਲਾਏ ਸੀ, ਕਿਆ ਕਰੀਏ। ਮੈਂ ਉਹਨਾਂ ਨੂੰ ਇਹ ਕਹਿੰਦਾ ਬਈ ਆਪਣੇ ਕਦੇ ਵੀ ਇਦਾਂ ਦਾ ਕੰਮ ਨਾ ਕਰੋ। ਜੇ ਤੁਹਾਡਾ ਕੋਈ ਇਦਾਂ ਦਾ ਕੋਈ ਕੰਮ ਫਰੋਡ ਤੁਸੀਂ ਕਰ ਰਹੇ ਹੋ ਆਪਣਾ, ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਵਾਪਸ ਆਉਣਾ ਹੀ ਪਏਗਾ। ਡਿਪੋਰਟ ਤੁਸੀਂ ਉੱਥੇ ਹੋਵੋਗੇ, ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ, ਤੁਹਾਨੂੰ ਪੀਆਰ ਨਹੀਂ ਮਿਲੇਗੀ। ਤਾਂ ਆਪਣੇ ਡਾਕੂਮੈਂਟਸ ਨੂੰ ਇਹਨਾਂ ਨੂੰ ਬਹੁਤ ਤਰੀਕੇ ਨਾਲ, ਸਹੀ ਤਰੀਕੇ ਨਾਲ ਫਾਈਲ ਲਾਓ। ਇਹ ਆંਕੜਾ ਜਿਹੜੇ ਵੀ ਬੱਚੇ ਗਏ ਹੈ, ਉਹ ਸਾਨੂੰ ਸਾਰਿਆਂ ਫੋਨ ਆਉਂਦੇ ਕਿ ਲੋਕੀ ਕਹਿੰਦੇ ਸਾਡੇ ਨਾਲ ਇਦਾਂ ਹੋ ਗਿਆ ਜੀ।
ਏਜੰਟ ਹੀ ਫਰੋਡ ਬਹੁਤ ਕਰ ਰਿਹਾ ਹੁਣ। ਇਹ ਤਾਂ ਹੀ ਇੱਥੇ ਪੁਲਿਸ ਵੀ ਬਹੁਤ ਜ਼ਿਆਦਾ ਸਟ੍ਰਿਕਟ ਹੋ ਰਹੀ ਹੈ ਹਰ ਜਗ੍ਹਾ ਪੂਰੇ ਪੰਜਾਬ, ਹੋਣਾ ਵੀ ਚਾਹੀਦਾ। ਪਰ ਇਹ ਹੀ ਮੈਂ ਕਹੂੰਗਾ ਕਿ ਡਾਕੂਮੈਂਟਸ ਨੂੰ, ਆਪਣੀ ਫਾਈਲ ਨੂੰ ਖੁਦ ਕ੍ਰੋਸ ਚੈੱਕ ਕਰਕੇ ਫੇਰ ਹੀ ਐਮਬੈਸੀ ਚਲਾਓ।
ਪਰ ਆંકੜਾ ਲਗਾਤਾਰ ਵੱਧ ਰਿਹਾ। ਅਗਰ ਜਿਨ੍ਹਾਂ ਦਾ ਨਾਂ ਹਜੇ ਤੱਕ ਲਿਸਟ ਦੇ ਵਿੱਚ ਨਹੀਂ ਆਇਆ, ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਅ ਕਰ ਸਕਦੇ, ਆਪਣਾ ਬਚਾਅ ਕਿਸ ਤਰ੍ਹਾਂ ਕਰ ਸਕਦੇ ਆ?
ਦੇਖੋ ਜੀ, ਹੁਣ ਉਹ ਜਿਹਨਾਂ ਨੇ ਡਾਕੂਮੈਂਟ ਨਕਲੀ ਲਾ ਲਿਆ, ਲਾ ਕੇ ਫਿਰ ਉੱਥੇ ਇੱਕ ਵਾਰ ਪਹੁੰਚ ਗਿਆ, ਉਹ ਤਾਂ ਹੁਣ ਰੱਬ ਰਾਖੀ ਹੈ, ਕਿਉਂਕਿ ਜੇ ਤਾਂ ਐਮਬੈਸੀ ਨੇ ਕ੍ਰੋਸ ਚੈੱਕ ਕਰ ਲਿਆ ਜਦੋਂ ਉਹਨੇ ਵਰਕ ਪਰਮਿਟ ਲਾਣਾ ਹੈ ਜਾਂ ਪੀਆਰ ਲਾਣੀ ਹੈ, ਫਿਰ ਤਾਂ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ, ਉਹਨਾਂ ਨੂੰ ਪੀਆਰ ਨਹੀਂ ਮਿਲਣੀ, ਉਹਨਾਂ ਨੂੰ ਡਿਪੋਰਟ ਹੀ ਹੋਣਾ। ਤਾਂ ਇਹ ਤਾਂ ਹੁਣ ਜਿਹੜੇ ਪਹੁੰਚ ਗਿਆ ਤਾਂ ਬਸ ਹੁਣ ਪਰਮਾਤਮਾ ਅੱਗੇ ਬੇਨਤੀ ਕਰਨ ਕਿ ਬਈ ਉਹਨਾਂ ਦੀ ਫਾਈਲ ਕੋਈ ਇੱਦਾਂ ਦੀ ਨਾ ਖੋਲ੍ਹੇ, ਐਮਬੈਸੀ ਨਾ ਕਰੇ, ਕ੍ਰੋਸ ਚੈੱਕ ਨਾ ਕਰੇ ਤੇ ਉਹਨਾਂ ਨੂੰ ਅੱਗੇ ਵਰਕ ਪਰਮਿਟ ਜਾਂ ਪੀਆਰ ਮਿਲੇ।
ਮਤਲਬ ਲੱਖਾਂ ਦੇ ਵਿੱਚ ਵੀ ਆંકੜਾ ਜਾ ਸਕਦਾ। ਇੰਨੇ ਕੁ ਲੋਕ ਜਿਹੜੇ ਨੇ ਇਸ ਤਰ੍ਹਾਂ ਦੇ ਨਾਲ ਗਏ, ਝੂਠੀਆਂ ਸਲਿੱਪਾਂ ਲਾ ਕੇ ਜਾਂ ਫਿਰ ਇਹਨਾਂ ਦੇ ਨਾਲ ਠੱਗੀ ਹੋਈ ਹੈ ਲੋਕਾਂ ਦੇ ਨਾਲ।
ਬਹੁਤ ਹੈ ਜੀ, ਪੂਰਾ ਲੋਕ ਭਰੇ ਪਏ ਆ ਇੱਥੇ। ਏਜੰਟ ਨਾਂ ਨਹੀਂ ਦੱਸਦਾ ਕਾਲਜਾਂ ਦੇ, ਅਸੀਂ ਕਿੱਥੇ ਭੇਜ ਰਹੇ ਹਾਂ। ਏਜੰਟ ਜਿੰਨੇ ਹੁਣ ਇੱਥੇ ਵੱਡੇ ਵੱਡੇ ਬੈਠੇ ਆ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ। ਲੋਕੀ ਵੀ, ਕੁਛ ਲੋਕੀ ਆਪ ਠੱਗੀ ਆਪ ਮਰਾਉਂਦੇ ਆ ਜੀ, ਕਹਿੰਦੇ ਕਿ ਸਾਨੂੰ ਬਸ ਵੀਜ਼ਾ ਦੇ ਦਿਓ ਜੀ, ਜਿੱਦਾਂ ਮਰਜ਼ੀ ਕਰ ਲਓ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਵੀਜ਼ਾ ਇੱਕ ਵਾਰ ਜੇ ਬਾਈ ਚਾਂਸ ਆ ਵੀ ਗਿਆ ਤੇ ਕੱਲ੍ਹ ਜੇ ਡਾਕੂਮੈਂਟ ਫਰੋਡ ਹੈ, ਉੱਥੇ ਜਾ ਕੇ ਕ੍ਰੋਸ ਚੈੱਕ ਹੋ ਗਏ ਤਾਂ ਉਹਨਾਂ ਨੂੰ ਵਰਕ ਪਰਮਿਟ ਜਾਂ ਪੀਆਰ ਵਿੱਚ ਪ੍ਰੋਬਲਮ ਆਉਣੀ ਹੀ ਆਉਣੀ ਹੈ।
ਪਰ ਲੱਗਦਾ ਨਹੀਂ ਕਿ ਉਹਨਾਂ ਦਾ ਮਾਂ ਪਿਓ ਦਾ ਕੀ ਬਣੂ, ਜਿਨ੍ਹਾਂ ਨੇ ਕਰਜ਼ਾ ਲੈ ਕੇ ਭੇਜਿਆ, ਵਿਆਜ ਦੇ ਉੱਤੇ ਪੈਸਾ ਲੈ ਕੇ ਭੇਜਿਆ, ਉਹਨਾਂ ਦਾ ਕੀ ਬਣੂ?
ਬਹੁਤ ਨੁਕਸਾਨ ਹੈ।
ਇੱਕ ਤਰਫ ਇੱਧਰ ਮਾਂ ਪਿਓ ਡਿਪਰੈਸ਼ਨ ਦੇ ਵਿੱਚ ਹੈਗੇ ਆ ਔਰ ਦੂਜੀ ਤਰਫ ਉੱਧਰ ਹੈਗੇ ਆ, ਔਰ ਲਗਾਤਾਰ ਆંਕੜੇ ਦੀ ਗੱਲ ਕੀਤੀ ਜਾਵੇ ਤਾਂ ਇੱਦਾਂ ਦੇ ਸਟੂਡੈਂਟਾਂ ਦਾ ਔਰ ਜਿਹੜੇ ਵੀ ਪੰਜਾਬ ਦੇ ਲੋਕ ਜਾ ਰਹੇ ਆ, ਖਾਸ ਕਰ ਉਹਨਾਂ ਦਾ ਆંਕੜਾ ਵੱਧ ਰਿਹਾ ਜਿਨ੍ਹਾਂ ਦੀ ਮੌਤਾਂ ਹੋ ਰਹੀਆਂ ਨੇ ਬਾਹਰ।
ਬਹੁਤ ਬਿਲਕੁਲ ਸਹੀ ਗੱਲ ਹੈ ਜੀ, ਇਹ ਬਹੁਤ ਆંਕੜਾ ਵੱਧ ਰਿਹਾ ਹੈ। ਤਾਂ ਤਾਂ ਹੀ ਮੈਂ ਸਾਰਿਆਂ ਨੂੰ ਇਹ ਕਹਿੰਦਾ ਕਿ ਇਹ ਚੀਜ਼ਾਂ ਠੱਗੀਆਂ ਤੋਂ, ਫਰੋਡ ਏਜੰਟਾਂ ਤੋਂ ਬਚੋ, ਇਹ ਨਾ ਕਰੋ, ਇਹ ਆંਕੜਾ ਵਧੇਗਾ। ਇਹ ਲੋਕਾਂ ਨੇ ਜਿਨ੍ਹਾਂ ਨੇ ਕਰਜ਼ੇ ਲਿੱਤੇ ਹੋਏ ਆ, ਮੈਂ ਤਾਂ ਹੀ ਕਹਿੰਦਾ ਜੇ ਕਰਜ਼ਾ ਲੈਣਾ ਪੈਂਦਾ ਤੁਸੀਂ ਵਿਦੇਸ਼ ਜਾਓ ਨਾ ਪਹਿਲਾਂ, ਕਿਉਂਕਿ ਪਰ ਲੋਕਾਂ ਕੋਲ ਕੋਈ ਆਪਸ਼ਨ ਨਹੀਂ ਹੁੰਦੀ ਕਿ ਲੋਕ ਬਾਹਰ ਜਾਂਦੇ ਕਰਜ਼ਾ ਲੈ ਕੇ ਕਿ ਬੱਚਾ ਪੈਸੇ ਕਮਾਏਗਾ। ਪਰ ਜਦ ਬੱਚਾ ਉੱਥੇ ਚਲਾ ਗਿਆ, ਉੱਥੇ ਜਾ ਕੇ ਉਹਨੂੰ ਸਾਲ ਦੋ ਸਾਲ ਬਾਅਦ ਵਾਪਸ ਹੀ ਆਉਣਾ ਪੈ ਗਿਆ, ਫਿਰ ਉਹ ਤੁਸੀਂ ਨਾ ਕਰਜ਼ਾ ਉਤਾਰ ਪਾਓਗੇ, ਨਾ ਕੋਈ ਕਮਾਈ ਕਰ ਪਾਓਗੇ।
ਨਾ ਉੱਧਰ ਕਮਾਈ ਦਾ ਸਾਧਨ ਹੈਗਾ, ਇੱਧਰ ਉਹ ਏਜੰਟ ਕਹਿ ਕੇ ਤਾਂ ਭੇਜ ਦਿੰਦੇ ਆ ਤੁਹਾਨੂੰ ਬਾਹਰ ਨੌਕਰੀ ਮਿਲ ਜੂਗੀ ਜਾਂ ਰਿਸੀਵ ਕਰਨ ਆ ਜਾਊਗਾ, ਅੱਗੇ ਤਾਂ ਕੋਈ ਸਟੂਡੈਂਟ ਨੂੰ ਆਉਂਦਾ ਹੀ ਨਹੀਂ ਫਿਰ।
ਦੇਖੋ ਜੀ, ਸਾਡਾ ਜਿਵੇਂ ਕਨੇਡਾ ਆਪਣਾ ਆਫਿਸ ਹੈ, ਅਸੀਂ ਬਰੈਂਪਟਨ ਆਫਿਸ ਖੋਲ੍ਹਿਆ ਹੋਇਆ ਆਪਣਾ। ਸਾਡੇ ਜਿੰਨੇ ਵੀ ਬੱਚੇ ਇੱਥੋਂ ਜਾਂਦੇ ਆ, ਅਸੀਂ ਉਹਨਾਂ ਨੂੰ ਉੱਥੇ ਪਿਕ ਕਰਨ ਦੇ ਹਾਂ। ਸਾਡੇ ਕੋਲ ਉੱਥੇ ਦੋ ਤਿੰਨ ਹਾਉ ਘਰ ਨੇ ਜਿੱਥੇ ਅਸੀਂ ਬੱਚਿਆਂ ਨੂੰ ਸਟੇਅ ਕਰਾਉਂਦੇ ਹਾਂ। ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜਾਂ 'ਤੇ ਬੱਚਿਆਂ ਦੇ ਰਿਵਿਊਜ਼ ਨੇ, ਸਾਡੇ ਕੰਟੈਕਟ ਨੰਬਰ ਸੀ ਬੱਚਿਆਂ ਨੂੰ ਸਾਰਿਆਂ ਨੂੰ ਦੇ ਰਹੇ ਹਾਂ। ਉਹਨਾਂ ਨੂੰ ਏਅਰਪੋਰਟ ਤੋਂ ਪਿਕ ਕੀਤਾ ਜਾਂਦਾ, ਹਫ਼ਤਾ ਅਸੀਂ ਆਪਣੇ ਕੋਲ ਰੱਖਦੇ ਹਾਂ ਬੱਚਿਆਂ ਨੂੰ ਅਕੋਮੋਡੇਸ਼ਨ ਵਾਸਤੇ, ਉਹਨਾਂ ਨੂੰ ਰੋਟੀ ਪਾਣੀ ਸਾਰਾ ਅਸੀਂ ਕਰਦੇ ਹਾਂ ਇੱਕ ਹਫ਼ਤੇ ਵਾਸਤੇ। ਉਸ ਤੋਂ ਬਾਅਦ ਉਹਨਾਂ ਨੂੰ ਜੋਬ ਅਸਿਸਟੈਂਸ, ਉਹਨਾਂ ਨੂੰ ਬੱਸ ਪਾਸ, ਉਹਨਾਂ ਨੂੰ ਕਾਲਜ ਦਾ ਕੈਂਪਸ ਸਾਰਾ ਅਸੀਂ ਇੱਕ ਵਨ ਵੀਕ ਦਾ ਟੈਨ ਡੇਜ਼ ਸਾਰਾ ਉਹਨਾਂ ਨੂੰ ਰਿਵਿਊ ਕਰਾਉਂਦੇ ਹਾਂ। ਉਹਨਾਂ ਨੂੰ ਜੋਬ ਤੱਕ, ਜੋਬ ਅਸਿਸਟੈਂਟ ਦੀ ਗੱਲ ਹੁੰਦੀ ਹੈ ਜੀ। ਪਹਿਲੀ ਜੋਬ ਨੋ ਡਾਊਟ ਬੜੀ ਔਖੀ ਲੱਗਦੀ ਹੈ। ਪਹਿਲੀ ਜੋਬ ਜਿਹੜੀ ਹੈ ਕਿਤੇ ਵੀ ਆਪਾਂ ਕਰ ਕਰੀਏ ਉਹ ਥੋੜ੍ਹਾ ਔਖਾ ਕੰਮ ਹੈ। ਇੱਕ ਵਾਰ ਤੁਹਾਨੂੰ ਇੱਕ ਜੋਬ ਮਿਲ ਗਈ, ਜਿੱਦਾਂ ਦੀ ਮਿਲਦੀ ਹੈ, ਮਾੜੀ ਚੰਗੀ, ਇੱਕ ਵਾਰ ਤੁਸੀਂ ਜ਼ਰੂਰ ਜੋਬ ਕਰੋ। ਤਿੰਨ ਮਹੀਨੇ ਛੇ ਮਹੀਨੇ ਜਦ ਤੁਹਾਨੂੰ ਜੋਬ ਮਿਲ ਗਈ, ਇੱਕ ਰੈਫਰੈਂਸ ਜਨਰੇਟ ਹੋ ਗਿਆ, ਫਿਰ ਦੂਜੀ ਤੀਜੀ ਜੋਬ ਵਾਸਤੇ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ।
ਬਹੁਤ ਬਹੁਤ ਧੰਨਵਾਦ। ਤੇ ਇਮੀਗ੍ਰੇਸ਼ਨ ਐਕਸਪਰਟ ਸਾਡੇ ਨਾਲ ਸੀਗੇ। ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ, ਖਾਸ ਕਰ ਪੰਜਾਬ ਦੀ ਗੱਲ ਕਰਾਂਗੇ, ਲਗਾਤਾਰ ਠੱਗੀ ਜਿਹੜੀ ਆ ਵੱਧ ਰਹੀ ਹੈ, ਠੱਗੀਆਂ ਤੋਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਨਾਲ ਬਚਿਆ ਜਾ ਸਕਦਾ, ਔਰ ਲਗਾਤਾਰ ਤੁਹਾਨੂੰ ਕਹਿ ਕੇ ਤਾਂ ਭੇਜਿਆ ਜਾਂਦਾ, ਤੁਹਾਡੇ ਤੋਂ ਲੱਖਾਂ ਰੁਪਇਆ ਵੀ ਲੈ ਲਿੱਤਾ ਜਾਂਦਾ, ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਡਾਕੂਮੈਂਟ ਜਾਲੀ ਨੇ ਤੇ ਉਸ ਤੋਂ ਬਾਅਦ ਸਾਫ਼ ਤੌਰ ਤੇ ਆંકੜੇ ਜਿਹੜੇ ਜਦੋਂ ਨਿਕਾਲੇ ਜਾਂਦੇ ਨੇ, ਉਹਨਾਂ ਦੇ ਵਿੱਚ ਨਾਂ ਤੁਹਾਡਾ ਆ ਜਾਂਦਾ ਔਰ ਪਤਾ ਲੱਗਦਾ ਕਿ ਤੁਹਾਨੂੰ ਡਿਪੋਰਟ ਹੁਣ ਕਨੇਡਾ ਵੱਲੋਂ ਕੀਤਾ ਜਾਏਗਾ, ਤੇ ਕਿਤੇ ਨਾ ਕਿਤੇ ਜਿਹੜੀ ਫੈਮਿਲੀ ਉਹ ਵੀ ਡਿਪਰੈਸ਼ਨ ਦੇ ਵਿੱਚ ਆ ਜਾਂਦੀ ਹੈ ਔਰ ਸਟੂਡੈਂਟ ਤੱਕ ਡਿਪਰੈਸ਼ਨ ਦੇ ਵਿੱਚ ਆ ਸਕਦਾ ਹੈ। ਇਹ ਲਗਾਤਾਰ ਆંકੜੇ ਇਸ ਚੀਜ਼ ਦੇ ਵੱਧ ਰਹੇ ਨੇ ਔਰ ਤਰੁਣ ਜੀ ਨੇ ਇਹ ਵੀ ਦੱਸਿਆ ਕਿ ਹੁਣ ਤਾਂ ਅਠਾਈ ਹਜ਼ਾਰ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਆંਕੜੇ ਲੱਖਾਂ ਦੇ ਵਿੱਚ ਵੀ ਜਾ ਸਕਦੇ ਨੇ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਅਮਨ ਦੇ ਨਾਲ My Punjabi TV, Chandigarh.